ਸ਼ਮਸ਼ਾਨ ਘਾਟ ਆ, ਉੱਥੇ ਰੁਕੇ ਸੀਗੇ ਤੇ ਇੱਥੇ ਨਾ ਮੇਰੇ ਪਿੱਛੇ ਕੁੱਤਾ ਪੈ ਗਿਆ ਸੀ, ਮੈਨੂੰ ਦਮ ਵੀ ਚੜਿਆ ਪਿਆ।
ਬਾਬੇ ਆ ਬੇਰ ਐਡਾ ਵੱਡਾ ਹੱਦ ਹੋ ਗਈ ਨਿਊਜ਼ੀਲੈਂਡ ਵਾਲਿਓ।
ਗਲਾਸ ਫ੍ਰੀ ਲਾਵਾਂਗੇ। ਫ੍ਰੀ ਲਾਵਾਂਗੇ, ਹਾਂ, ਜਮਾ ਗਰਾਊਂਡ ਕੋਸਟ।
ਚੱਪਾ ਚੱਪਾ ਪਤਾ ਤੈਨੂੰ ਓਏ। ਮੈਂ ਇਹੀ ਜਿਹੀ ਗਲੀਆਂ 'ਚ ਲੈ ਕੇ ਜਾਊਂ, ਤੂੰ ਗਲੀਆਂ ਦੇਖੀਆਂ ਵੀ ਨਹੀਂ ਹੋਣੀਆਂ ਕਦੇ ਬਰਨਾਲੇ 'ਚ।
ਯਾਰ ਦੋਸਤ ਦੇ ਸੈੱਲ ਘਟੇ ਹੋਏ ਆ, ਉਹਦੇ ਵਾਸਤੇ ਕਰਵਾਇਆ ਤੇ ਜੇ ਤੁਹਾਡੇ ਵੀ ਸੈੱਲ
ਅੱਗ ਲਾਈ ਜਾਂਦਾ।
ਬਦਤਮੀਜ਼ ਦਾ।
ਭਾਈ ਨੇ ਉਹ ਦਿੱਤੀ ਆ।
ਮੈਨੂੰ ਐਂ ਕਿਉਂ ਲੱਗਦਾ ਜਿਵੇਂ ਮੇਰੇ ਨਾਸਾਂ 'ਚ ਫਿਰਦਾ ਹੁੰਦਾ ਕੈਮਰਾ? ਨਾ ਨਾ।
ਦੋਸਤੋ, ਤੁਹਾਨੂੰ ਪਤਾ ਜਦੋਂ ਵੀ ਆਪਾਂ ਸ਼ਾਪ ਤੇ ਜਾਂਦੇ ਕਿਤੇ ਵੀ, ਸਾਨੂੰ ਡਿਸਕਾਊਂਟ ਦੇ ਵਿੱਚ ਚੀਜ਼ਾਂ ਦਿੱਤੀਆਂ ਜਾਂਦੀਆਂ, ਨਾ ਹੀ ਬੜਾ ਬਣ ਗਿਆ, ਠੀਕ ਆ।
ਚਾਲੀ ਪਰਸੈਂਟ ਬੰਦੇ ਜਦੋਂ ਕਰੋਨਾ ਵਾਇਰਸ ਦੇ ਟਾਈਮ, ਠੀਕ ਆ, ਬਚੇ ਸੀਗੇ, ਜਿਹੜੇ ਬੰਦੇ ਸਰਵਾਈਵ ਕਰ ਗਏ ਸੀਗੇ ਕਰੋਨਾ ਵਾਇਰਸ ਹੋਣ ਦੇ ਨਾਲ ਵੀ, ਉਹ ਬੰਦਿਆਂ ਨੇ ਸਿਰਫ ਨਾਰੀਅਲ ਪਾਣੀ ਪੀਤਾ ਸੀਗਾ ਤਾਂ ਸਰਵਾਈਵ ਕਰ ਗਏ ਸੀਗੇ। ਇਸ ਕਰਕੇ ਨਾਰੀਅਲ ਪਾ ਜਿਹੜਾ ਪਾਣੀ ਆ ਉਹਦੇ 'ਚ ਬਹੁਤ ਪੋਟੈਂਸ਼ੀਅਲ ਆ, ਠੀਕ ਆ। ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਆ ਮੇਰੇ ਅਜੀਬੋ ਗਰੀਬ ਬਲੌਗ ਦੇ ਵਿੱਚ। ਅਜੀਬੋ ਗਰੀਬ ਮੈਂ ਤਾਂ ਕਹਿਣਾ ਹੁੰਦਾ ਕਿਉਂਕਿ ਮੇਰੇ ਬਲੌਗ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਕਿੱਧਰੋਂ ਸਟਾਰਟ ਹੁੰਦਾ, ਕਿੱਧਰੋਂ ਖਤਮ ਹੁੰਦਾ। ਪਰ ਜੋ ਵੀ ਮੂਵਮੈਂਟ ਮੈਨੂੰ ਲੱਗਦਾ ਵੀ ਕੈਪਚਰ ਕਰਨੇ ਚਾਹੀਦੇ, ਮੈਂ ਉਹੀ ਕੈਪਚਰ ਕਰਦਾ, ਨਾ ਕਿ ਉਹਨਾਂ ਨੂੰ ਮੈਂ ਸੀਕੁਐਂਸ ਵਾਈਜ਼, ਠੀਕ ਆ, ਉਹਨਾਂ ਨੂੰ ਮੈਂ ਰਿਪਰੈਜ਼ੈਂਟ ਕਰਦਾਗਾ। ਉਹਦੇ ਵਿੱਚ ਟਾਈਮ ਜ਼ਿਆਦਾ ਕੰਜ਼ਿਊਮ ਹੋ ਜਾਂਦਾ ਤੇ ਆਪਣੇ ਕੋਲੇ ਓਨਾ ਟਾਈਮ ਨਹੀਂ ਹੁੰਦਾ। ਤੇ ਹੁਣ ਆਪਾਂ ਚੱਲਦੇ ਹਾਂ ਬਰਨਾਲੇ ਤੇ ਆਪਾਂ ਵਿੱਚ ਵਿਚਾਲੇ, ਠੀਕ ਆ, ਇੱਥੇ ਸ਼ਮਸ਼ਾਨ ਘਾਟ ਆ, ਉੱਥੇ ਰੁਕੇ ਸੀਗੇ ਤੇ ਇੱਥੇ ਨਾ ਮੇਰੇ ਪਿੱਛੇ ਕੁੱਤਾ ਪੈ ਗਿਆ ਸੀ, ਮੈਨੂੰ ਦਮ ਵੀ ਚੜਿਆ ਪਿਆ। ਹੁਣ ਤੁਸੀਂ ਸੋਚਦੇ ਹੋਵੋਗੇ ਮੈਂ ਮੋਟਰਸਾਈਕਲ ਤੇ ਮੇਰੇ ਪਿੱਛੇ ਕੁੱਤਾ ਕਿਵੇਂ ਪੈ ਗਿਆ। ਮੈਂ ਇੱਥੋਂ ਕ੍ਰਾਸ ਕਰ ਰਿਹਾ ਸੀਗਾ, ਇੱਥੋਂ ਜਿਹੜੀ ਉਹ ਪਹੀ ਆ ਨਾਲ ਇੱਥੋਂ ਦਿਖ ਰਹੀ, ਹਾਂ, ਉਹ ਜਿਹੜੀ ਪਿੱਛੇ ਪਹੀ ਜਾ ਰਹੀ ਆ ਉਧਰੋਂ ਬੜੀ ਤੇਜ਼, ਠੀਕ ਆ, ਮੇਰੇ ਉਹ ਬਰਾਬਰ ਰਲ ਗਿਆ ਤੇ ਮੇਰੇ ਮੋਟਰਸਾਈਕਲ ਦੀ ਮੈਂ ਪੂਰੀ ਫੁੱਲ ਰੇਸ ਦਿੱਤੀ, ਪਰ ਫਿਰ ਵੀ ਉਹ ਮੇਰੇ ਜਮਾ ਪੈਰ ਕੋਲੇ ਪਹੁੰਚ ਗਿਆ ਸੀਗਾ। ਜਿਹੜਾ ਕੁੱਤਾ ਹੁੰਦਾ ਕਿ ਜਦੋਂ ਵੀ ਆਪਾਂ ਨੂੰ ਐਦਾਂ ਐਕਟ ਕਰਦੇ ਆ ਵੀ ਮੈਂ ਉਹ ਤੋਂ ਡਰ ਰਿਹਾ, ਭੱਜ ਰਿਹਾ, ਉਹ ਜ਼ਿਆਦਾ ਆਪਣੇ ਪਿੱਛੇ ਆਉਂਦਾ, ਠੀਕ ਆ, ਤਾਂ ਆਪਾਂ ਨੂੰ ਉਹ ਹਾਰਮ ਵੀ ਕਰ ਸਕਦਾ, ਅਟੈਕ ਵੀ ਕਰ ਸਕਦਾ। ਬਟ ਜਦੋਂ ਆਪਾਂ ਨੂੰ ਦਲੇਰੀ ਦਿਖਾਉਣੀ ਆ, ਕੋਈ ਵੀ ਇਹ ਮਤਲਬ ਨੇਚਰ ਹੁੰਦਾ ਗਾ ਕਿਸੇ ਵੀ ਜਾਨਵਰ ਦਾ, ਚਾਹੇ ਉਹ ਤੁਸੀਂ ਸ਼ੇਰ ਤੱਕ ਲਾ ਲਓ, ਜਦੋਂ ਉਹਨੂੰ ਆਪਾਂ ਸ਼ੋਅ ਕਰਤਾ ਵੀ ਆਪਾਂ ਡਰ ਰਹੇ ਹਾਂ ਤਾਂ ਤੁਹਾਡੇ ਤੇ ਹਮੇਸ਼ਾ ਹਮਲਾ ਹੋਊਗਾ। ਬਟ ਮੈਂ ਕੀ ਕੀਤਾ, ਮੋਟਰਸਾਈਕਲ ਰੋਕਿਆ, ਠੀਕ ਆ, ਤੁਰੰਤ ਮੈਂ ਕਿਹਾ ਤੇਰੀ ਭੈਣ ਦੀ ਤੇਰੀ ਦੀ ਚਟਨੀ ਤੇਰੀ ਦੀ, ਚੱਕਿਆ ਡਲਾ ਮੈਂ ਭਗਾਤਾ, ਵੱਜਾ ਜਦੋਂ ਪੁੜੇ ਤੇ, ਠੀਕ ਆ, ਫਿਰ ਸਫਾਰੀ ਸਫਾਰੀ ਨਹੀਂ, ਹਾਂ ਫਰਾਰੀ ਫਰਾਰੀ ਵਾਂਗੂ ਨਿਕਲਿਆ, ਠੀਕ ਆ, ਸਪੀਡ ਤੁਹਾਨੂੰ ਪਤਾ ਹੀ ਆ ਉਹਦੇ ਤੇ। ਹੁਣ ਉਹ ਪਹੀ ਟੱਪ ਕੇ ਜਾਵਾਂ ਤੇ ਫਿਰ ਵਿੱਚ ਵਿਚਾਲੇ ਮੇਰੇ ਯਾਦ ਆਇਆ ਕਿ ਹੁਣ ਆਪਾਂ ਇੱਕ ਬਲੌਗ ਸ਼ੂਟ ਕਰ ਲਈਏ ਤੇ ਬਰਨਾਲੇ ਜਾ ਰਹੇ ਸੀਗੇ। ਅੱਜ ਦੇਖਦੇ ਹਾਂ ਬਰਨਾਲੇ ਕੀ ਕੰਮ ਕਾਰ ਆ, ਪਹਿਲਾਂ ਦੱਸਣ ਦਾ ਕੋਈ ਫਾਇਦਾ ਨਹੀਂ, ਜਾ ਕੇ ਦੇਖਾਂਗੇ ਕੀ ਗੱਲਬਾਤ ਬਣੂਗੀ ਤੇ ਜੇ ਕੋਈ ਫਨੋਮੀਨਾ ਬਣਦਾ ਹੋਵੇ ਆਪਾਂ ਰਿਕਾਰਡ ਕਰ ਲਾਂਗੇ। ਹੂੰ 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 ਇੱਕ ਤਾਂ ਨਾ ਬਹਿਣ ਕੀ ਟਾਂਗ ਇਹਨਾਂ ਨੇ ਬਜਾਜ ਵਾਲਿਆਂ ਨੇ ਇਹਦੇ ਦੇਖ ਲਾ, ਆਹ ਸਾਰਾ ਮੀਟਰ ਆਹ ਖਾਲੀ ਲਾ ਰੱਖਿਆ ਵੀ ਤੁਹਾਡਾ ਦਸ ਕੁਛ ਘੱਟ ਜਾਣਾ ਸੀ ਜੇ ਇੱਥੇ ਤੇਲ ਵਾਲੀ ਉਹ ਲਾਉਣ ਦੀ ਬੱਤੀ, ਸਾਲਾ ਪਤਾ ਹੀ ਨਹੀਂ ਲੱਗਦਾ ਤੇਲ ਕਿਹੜੇ ਵੇਲੇ ਮ- ਮੁੱਕ ਗਿਆ। ਤੇ ਇੱਕ ਵਿਚਾਰਾ ਮੀਟਰ ਵੀ ਜਵਾਬ ਦੇ ਗਿਆ, ਹੁਣ ਰੇਸ ਵਾਲੀ ਕੁੰਡੀ ਵੀ ਨਹੀਂ ਚੱਕਦਾ, ਠੀਕ ਆ। ਤੇ ਹੁਣ ਆਪਾਂ ਚੱਲਦੇ ਹਾਂ ਬਰਨਾਲੇ, ਪਾਉਣੇ ਆ ਗੇਅਰ ਮੂਰ ਨੂੰ ਪੈਂਦਾ। ਹੂੰ ਆ ਮਾੜਾ ਜਿਹਾ ਦਰਸ਼ਕੋ, ਮਾੜਾ ਜਿਹਾ ਮੋਬਾਈਲ ਫੜਿਓ, ਮੈਂ ਚਲਾਉਣਾ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਸਾਲਾ ਫੋਨ ਕਾਹਦੇ ਨਾਲ ਫੜਿਆ ਹੋਣਾ ਇਹਨੇ, ਠੀਕ ਆ, ਦੋਨੇ ਹੱਥ ਤਾਂ ਹੈਂਡਲਾਂ ਤੇ ਆ ਗਏ, ਫੋਨ ਕਾਹਦੇ ਨਾਲ ਫੜਿਆ ਹੋਣਾ। ਇਹੀ ਤਾਂ ਰਹੱਸ ਆ ਬਾਬੇ, ਇਹੀ ਤਾਂ ਸੱਸੋ ਪੰਜ ਪਾਉਣਾ ਤੁਹਾਨੂੰ ਵੀ ਪਤਾ ਹੀ ਨਾ ਲੱਗੇ ਗੱਲਬਾਤ ਹੋ ਕਿੱਧਰ ਗਈ, ਕਿਉਂਕਿ ਆਪਾਂ ਐਜ਼ ਪ੍ਰੋਫੈਸ਼ਨ ਦੇ ਤੌਰ ਤੇ ਆਪਾਂ ਛੋਟੇ-ਮੋਟੇ ਡੀਓਪੀ ਵੀ ਰਹਿ ਚੁੱਕੇ ਹਾਂ, ਛੋਟੇ-ਮੋਟੇ ਨਿੱਕੇ, ਵੱਡੇ ਨਹੀਂ, ਆਪਾਂ ਪ੍ਰੋਫੈਸ਼ਨਲ ਨਹੀਂ ਹੈਗੇ। ਮਤਲਬ ਉਹਦੇ 'ਚ ਆਪਾਂ ਝੰਜਟ 'ਚ ਫਸਣਾ ਨਹੀਂ ਚਾਹੁੰਦੇ, ਕਿਉਂਕਿ ਆਪਣਾ ਇਹ ਡ੍ਰੀਮ ਨਹੀਂ ਹੈਗਾ ਕੋਈ ਡੀਓਪੀ ਬਣਨਾ ਜਾਂ ਕੁਛ ਹੋਰ। ਆਪਣਾ ਜਸਟ ਡ੍ਰੀਮ ਹੈਗਾ ਗਾ ਯੂਟਿਊਬਰ ਬਣਨਾ, ਠੀਕ ਆ, ਜਾਂ ਇੰਸਟਾਗ੍ਰਾਮ ਤੇ ਕਿਤੇ ਵੀ ਵਾਇਰਲ ਹੋ ਜਾਈਏ, ਠੀਕ ਆ, ਰੱਬ ਜੇ ਕਿਰਪਾ ਕਰੇ। ਵਾਇਰਲ ਤਾਂ ਆਪਾਂ ਬਹੁਤ ਟਾਈਮ ਪਹਿਲਾਂ ਦੇ ਹੋਏ ਵੇ ਸੀਗੇ, ਬਟ ਮਤਲਬ ਥੋੜੇ ਥੋੜੇ ਵਾਇਰਲ ਹੁੰਦੇ ਸੀਗੇ, ਸੱਤ ਸੱਤ ਅੱਠ ਅੱਠ ਲੱਖ ਵਿਊ ਕਿਸੇ ਵੀਡੀਓ ਤੇ ਆ ਜਾਣਾ, ਬਾਅਦ ਚ ਚੈਨਲ ਨੂੰ ਤੁਹਾਡੀ ਭੈਣ ਨੂੰ ਮੂਹਰੇ ਟੋਆ ਆ ਗਿਆ ਸੀਗਾ। ਸੱਤ ਸੱਤ ਅੱਠ ਅੱਠ ਲੱਖ ਵਿਊ ਆ ਜਾਣਾ, ਬਾਅਦ ਚ ਚੈਨਲ ਡੀਮੋਨੀਟਾਈਜ਼ ਹੋ ਜਾਣਾ, ਕਿਤੇ ਕੁਛ ਹੋ ਜਾਣਾ, ਕਿਤੇ ਕੁਛ ਹੋ ਜਾਣਾ। ਪਰ ਆਪਾਂ ਚੱਲਦੇ ਰਹੇ, ਠੀਕ ਆ, ਹਲੇ ਵੀ ਆਪਾਂ ਚੱਲ ਰਹੇ ਹਾਂ। ਕਿਸੇ ਦਿਨ ਰੱਬ ਜੇ ਕਿਰਪਾ ਕਰੂਗਾ ਤਾਂ ਕਰ ਲਾਂਗੇ, ਨਹੀਂ ਫਿਰ ਏਦਾਂ ਦਾ ਚੱਕਾ ਚੱਲੇ ਹੀ ਜਾਣਾ, ਠੀਕ ਆ। ਤੇ ਆਪਾਂ ਵੀਡੀਓ ਐਡੀਟਰ ਵੀ ਆ ਤੇ ਆਪਣਾ ਕੰਮ ਇਧਰੋਂ ਵਧੀਆ ਚੱਲੀ ਜਾਂਦਾ। ਤੇ ਚਲੋ ਹੁਣ ਆਪਾਂ ਸਿੱਧਾ ਜਾਂਦੇ ਹਾਂ ਬਰਨਾਲੇ।
ਚੱਲ
ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਡਾਟ ਵਾਲਿਆਂ ਦੇ, ਆਫਰ ਖਾਸੀਆਂ ਲੱਗੀਆਂ ਹੋਈਆਂ, ਆ ਕੇ ਦੇਖੋ, ਵਿਜ਼ਿਟ ਕਰੋ।
ਸਾਨੂੰ ਬਾਈ ਨੇ ਆਫਰ ਦਿੱਤੀ ਆ,
ਹਾਂ, ਆਫਰ ਦੇ ਵਿੱਚ ਪੀਜ਼ਾ ਵੀ ਲੱਗਿਆ ਹੋਇਆ, ਪਰ ਸੌਸ ਨਹੀਂ ਮਿਲਣੀ, ਡੋਮੀਨੋਜ਼ ਵਾਲੇ ਸੌਸ ਨਹੀਂ ਦਿੰਦੇ ਨਾਲ।
ਸੌਸ ਨਹੀਂ ਆਈ
ਹੂੰ
ਡੋਮੀਨੋਜ਼ ਦੀ ਫੁੱਦੂ ਦੀ ਗੱਲ ਹੀ ਆ।
ਹਾਂ,
ਸੌ ਦੇਣੀ ਚਾਹੀਦੀ ਹੈ।
ਵੀਰੇ। ਆਫਰਾਂ ਦੇ ਕਿੰਨੇ ਕੁ ਦਿਨ ਰਹਿ ਗਏ?
ਆਫਰ ਤੇ ਵੀਰੇ ਲਾਵਾਂਗੇ ਦੋ ਤਿੰਨ ਦਿਨ ਅਜੇ।
ਅੱਛਾ, ਤਾਂ ਜਲਦੀ ਵਿਜ਼ਿਟ ਕਰ ਲਓ, ਦੋ ਤਿੰਨ ਦਿਨ ਹਜੇ ਵੀ ਹੈਗੇ ਆ।
ਅਸੀਂ ਕਿੰਨੇ ਗਲਾਸ ਦੀ ਆਫਰ ਲਾਵਾਂਗੇ ਫ੍ਰੀ ਦੇ ਵਿੱਚ ਇੱਕ ਦਿਨ ਗਲਾਸ ਫ੍ਰੀ ਲਾਵਾਂਗੇ।
ਅਲਟਰਾ ਗਲਾਸ ਦੀ ਫ੍ਰੀ ਲਾਉਂਗੇ?
ਹਾਂ, ਜਮਾ ਵਿਦਆਊਟ ਕੋਸਟ ਉਹ ਪਵਾਵਾਂਗੇ ਆਪਾਂ ਸਟੋਰੀ।
ਠੀਕ ਠੀਕ ਆ, ਠੀਕ ਆ। ਤਾਂ ਦੋਸਤੋ, ਇਹਨਾਂ ਨੇ ਇੱਕ ਆਫਰ ਹੋਰ ਲਾਉਣੀ ਹੈ ਗਲਾਸ ਦੀ, ਬਿਲਕੁਲ ਫ੍ਰੀ ਲਾਇਆ ਜਾਊਗਾ, ਠੀਕ ਆ। ਤੇ ਆਪਾਂ ਸਟੋਰੀ 'ਚ ਪਾ ਦਾਂਗੇ, ਜਲਦੀ ਆ ਕੇ, ਠੀਕ ਆ। ਜਿਨ੍ਹਾਂ ਨੇ ਵੀ ਗਲਾਸ ਗਲੂਸ ਲਵਾਉਣੇ ਆ, ਉਹ ਪਾਣੀ ਪੀਣ ਵਾਲੇ ਗਲਾਸ ਨਹੀਂ, ਮਤਲਬ ਜਿਹੜੇ ਟੈਂਪਰੇਰੀ ਗਲਾਸ ਹੁੰਦੇ ਨੇ, ਜਿਹੜੇ ਆਪਣੇ ਫੋਨ ਵਾਲੇ ਗਲਾਸ ਹੁੰਦੇ ਆ।
ਪੀਜ਼ਾ ਕਿਵੇਂ ਲੱਗਿਆ?
ਪੀਜ਼ਾ ਠੀਕ ਹੈ, ਸੌਸ ਨਹੀਂ ਦਿੱਤੀ।
ਸੌਸ ਕਹਿੰਦੇ ਆਪਦੀ ਲਿਆ ਕਰੋ।
ਹਾਂਜੀ, ਕਿੰਨੇ ਪ੍ਰਾਈਸ ਦਾ ਲੈਣਾ?
ਦੋਸਤੋ, ਅੱਜ ਬਾਜ਼ਾਰ ਦੇ ਵਿੱਚ ਇੰਨੀ ਭੀੜ ਆ, ਇੰਨੀ ਭੀੜ ਆ, ਇੰਨੀ ਭੀੜ ਆ, ਭੀੜ ਭੀੜ ਹੋਇਆ ਪਿਆ ਕੰਮ, ਠੀਕ ਆ। ਤੇ ਮਤਲਬ ਲੰਘਣ ਨੂੰ ਥਾਂ ਨਹੀਂ ਹੈਗਾ, ਤਾਂ ਕਰਕੇ ਸਾਨੂੰ ਮਤਲਬ ਜਿਹੜਾ ਮੇਨ ਸਦਰ ਬਾਜ਼ਾਰ ਹੁੰਦਾ ਆਪਣਾ ਬਰਨਾਲੇ ਦਾ, ਉੱਥੋਂ ਦੀ ਕ੍ਰੋਸਿੰਗ ਕਰਨੀ ਬਹੁਤ ਜ਼ਿਆਦਾ ਔਖੀ ਹੋਈ ਪਈ ਆ।
ਭੀੜੋ ਭੀੜ ਹੋ ਗਈ ਮਿੱਤਰਾ।
ਇਸ ਕਰਕੇ ਅਸੀਂ ਜਿਹੜੇ ਸ਼ਾਰਟਕਟ ਰਾਹ ਗਏ ਉਹ ਲੈ ਰਹੇ ਹਾਂ, ਠੀਕ ਆ। ਤੇ ਸ਼ਾਰਟਕਟ ਦਾ ਜਿਹੜਾ ਬੰਦਾ ਮਤਲਬ ਪੂਰਾ ਮਾਹਰ ਆ, ਉਹ ਮੈਂ ਮੂਹਰੇ ਬਿਠਾਇਆ ਹੋਇਆ ਇਸ ਟਾਈਮ।
ਤੈਨੂੰ
ਇਹਨੂੰ ਚੱਪਾ ਚੱਪਾ ਪਤਾ ਬਾਬੇ, ਚੱਪਾ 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 ਪਤਾ ਤੈਨੂੰ ਓਏ?
ਮੈਂ ਇਹੀ ਜਿਹੀ ਗਲੀਆਂ ਚ ਲੈ ਕੇ ਜਾਊਂ, ਤੂੰ ਗਲੀਆਂ ਦੇਖੀਆਂ ਵੀ ਨਹੀਂ ਹੋਣੀਆਂ ਕਦੇ ਬਰਨਾਲੇ 'ਚ।
ਅੱਛਾ,
ਇਹ ਆ ਗਏ ਆਪਾਂ ਬਰਨਾਲੇ ਗਵਰਨਮੈਂਟ ਸਕੂਲ ਕੋਲੇ।
ਹਾਂ, ਗਵਰਨਮੈਂਟ ਸਕੂਲ ਕੋਲੇ ਆ ਗਏ ਬਾਬੇ। ਉਹ ਮੈਨੂੰ ਫੋਨ ਆਈ ਜਾਂਦਾ ਸਾਲਾ ਹੈ।
ਰਹਿ ਨਹੀਂ ਦੇ ਹਜੇ। ਆ ਗਲੀ ਮੋੜਨਾ ਆਪਾਂ, ਆ ਗਲੀ ਮੋੜ ਕੇ ਆਪਾਂ ਸੇਵੀਆਂ ਚੱਕ ਕੇ ਲਿਆਉਣੀਆਂ।
ਅੱਛਾ, ਠੀਕ ਆ।
ਮੁੰਡਾ ਕਹਿੰਦੇ ਦੀਵਾਲੀ ਤੇ ਸੇਵੀਆਂ ਖਾਂਦਾ, ਲੋਕ ਭੈਣਾ ਮੁਰਗਾ ਖਾਂਦਾ, ਕੋਈ ਕੁਛ ਖਾ ਰਿਹਾ, ਕੋਈ ਹੈਂ ਕੋਈ ਪੀਜ਼ਾ ਖਾ ਰਿਹਾ, ਕੋਈ ਕੁਛ ਖਾ ਰਿਹਾ, ਤੂੰ ਮਾਂ ਦੇ ਪੁੱਤਾ ਸੇਵੀਆਂ ਹੈ।
ਗੁਰਮੀਤ ਅੰਕਲ ਦਾ ਘਰ ਆ ਤੇ ਆ ਘਰੇ ਜਾਣਾ ਅਸੀਂ ਨੈਚੁਰਲੀ।
ਉਹ ਤੂੰ ਕੁਛ ਆ ਕਰੇ ਜਾਣਾ। ਤਾਂ ਦੋਸਤੋ ਅਸੀਂ ਪਹੁੰਚ ਚੁੱਕੇ ਹਾਂ ਭਾਲੂ, ਭਾਲੂ ਇਹਦਾ ਨਾਮ ਕੀ ਆ ਉਹ? ਰਾਮੂ ਹਾਂ ਹਲਵਾਈ ਦੇ ਕੀ ਹੈ, ਸਬਜ਼ੀ ਵਾਲਾ,
ਸਬਜ਼ੀ ਵਾਲਾ, ਫਲ ਫਰੂਟ ਵਾਲਾ, ਸਾਰਾ ਕੁਝ ਹੀ ਮਿਲਦਾ।
ਹਾਂ ਸਾਰਾ ਕੁਝ ਹੀ ਮਿਲਦਾ। ਤੇ ਹੁਣ ਅਸੀਂ ਲੈਣ ਜਾ ਰਹੇ ਹਾਂ ਨਾਰੀਅਲ, ਮਤਲਬ ਨਾਰੀਅਲ ਖਰੀਦਣ ਜਾ ਰਹੇ ਹਾਂ, <laughs> ਸਮਝੋ ਤੁਸੀਂ ਗੱਲਬਾਤ। ਤੇ ਮੇਰੇ ਦੋਸਤ ਠੀਕ ਆ ਬਿਮਾਰ ਹੋ ਗਿਆ, ਉਹਦੇ ਵਾਸਤੇ ਨਾਰੀਅਲ ਲੈਣੇ ਹੈਗੇ। ਮੈਨੂੰ ਐਂ ਕਿਉਂ ਲੱਗਦਾ ਜਿਵੇਂ ਮੇਰੇ ਨਾਸਾਂ 'ਚ ਫਿਰਦਾ ਹੁੰਦਾ ਕੈਮਰਾ।
ਨਾ ਨਾ, ਤੇਰਾ ਮੂੰਹ ਦਾ ਮੂੰਹ ਦਾ ਫੁੱਲ ਫਰੇਮ ਆ ਤੇਰਾ।
ਅੱਛਾ ਪੂਰਾ ਵਾਈਡ ਐਂਗਲ। ਅੱਛਾ ਯਾਰ ਆਏਂ ਆ ਨਾ, ਫਿਰ ਲੱਖ ਰੁਪਈਆ ਲਾਇਆ ਬਾਈ। ਹਾਂ ਜੇ ਹੁਣ ਵੀ ਨਾ ਮੂੰਹ ਦਿਖਾਊਗਾ ਫਿਰ ਫਾਇਦਾ ਕੀ। ਚਲੋ ਆ ਜਾ ਆਪਾਂ ਨਾਰੀਅਲ ਲੈਂਦੇ ਹਾਂ। ਲਓ ਵੀ ਮੇਰੇ ਵੀਰੋ, ਜਿਹੜਾ ਨਾਰੀਅਲ ਆ ਉਹਦੀ ਜਿਹੜੀ ਪਛਾਣ ਆ ਵੀ ਉਹਦੇ ਚ ਪਾਣੀ ਵੱਧ ਵਾਲਾ ਕਿਹੜਾ ਨਾਰੀਅਲ ਆ। ਇੱਧਰ ਨੂੰ ਹੋ ਜਾ ਸੁੱਖ ਮਾੜਾ ਜਿਹਾ। ਵੱਧ ਨਾਰੀਅਲ ਦੀ ਕੀ ਪਛਾਣ ਆ ਮੈਂ ਤੁਹਾਨੂੰ ਦੱਸ ਸਕਦਾ। ਤੁਸੀਂ ਕੁਛ ਨਹੀਂ ਕਰਨਾ, ਜਦੋਂ ਵੀ ਨਾਰੀਅਲ ਲੈਣਾ ਹੈਗਾ ਐਦਾਂ ਖੜਕਾ ਕੇ ਦੇਖ ਲੈਣਾ, ਠੀਕ ਆ। ਸੁਣ ਰਿਹਾ ਜਿਹਦੇ ਚ ਜ਼ਿਆਦਾ ਠੀਕ ਹੈ
ਹੁਣ ਤਾਂ ਪੀ ਪੀ ਸੁਣ ਰਹੀ ਆ ਮਗਰ।
ਨਾ ਨਾ ਸੁਣ ਰਿਹਾ, ਐਂ ਖੜਕਾ ਕੇ ਦੇਖ ਲੈਣਾ, ਠੀਕ ਆ। ਖੜਕਾਉਣ ਤੋਂ ਬਾਅਦ ਕੀ ਆ, ਜਦੋਂ ਤੁਸੀਂ ਜੱਜਮੈਂਟ ਕਰੋਗੇ ਖੜਕੇ ਤੋਂ ਪਤਾ ਲੱਗ ਜੂ ਆਪਾਂ ਨੂੰ ਵੀ ਕਿੰਨਾ ਖੜਕਾ ਹੋ ਰਿਹਾ। ਵੈਸੇ ਪਾਣੀ ਦਾ ਉਹਨਾਂ ਨੂੰ ਪਤਾ ਹੁੰਦਾ ਵੀ ਕਿੰਨਾ ਖੜਕਾ। ਚਾਰ ਨਾਰੀਅਲ ਕਰਵਾ ਰਹੇ ਦੋਸਤੋ ਆਪਾਂ, ਤੇ ਮੇਰੇ ਯਾਰ ਦੋਸਤ ਦੇ ਸੈੱਲ ਘਟੇ ਹੋਏ ਆ, ਉਹਦੇ ਵਾਸਤੇ ਕਰਵਾਏ ਆ। ਤੇ ਜੇ ਤੁਹਾਡੇ ਵੀ ਸੈੱਲ
ਅੱਗ ਲਾਈ ਜਾਂਦਾ।
ਬਦਤਮੀਜ਼ ਜਾ ਬਦਤਮੀਜ਼ ਜਾ, ਇਹਨੂੰ ਇਹ ਵੀ ਨਹੀਂ ਹੈਗਾ ਕਿ ਮੁੰਡੇ ਤੋਂ ਖੜੇ ਆ ਤੇ ਵਲੌਗਿੰਗ ਕਰੀ ਜਾਂਦੇ ਆ। ਤੇ ਦੋਸਤੋ ਜੇ ਤੁਹਾਡੇ ਵੀ ਸੈੱਲ ਸੁੱਲ ਘਟੇ ਹੋਏ ਆ, ਠੀਕ ਆ, ਤੁਸੀਂ ਵੀ ਨਾਰੀਅਲ ਪਾਣੀ ਪੀਓ, ਉਹਦੇ ਨਾਲ ਜਿਹੜੇ ਸੈੱਲਾਂ ਦੀ ਪੂਰਤੀ ਹੋ ਜਾਂਦੀ ਹੈ, ਠੀਕ ਆ। ਤੇ ਮਤਲਬ ਤੁਹਾਨੂੰ ਡੇਂਗੂ ਵਗੈਰਾ ਹੋਇਆ, ਬੁਖਾਰ ਵਗੈਰਾ ਹੋਇਆ, ਤਾਂ ਨਾਰੀਅਲ ਪਾਣੀ ਨਾਲ ਆਪਾਂ ਰਿਕਵਰੀ ਕਰ ਸਕਦੇ ਹਾਂ। ਇੱਕ ਸਭ ਤੋਂ ਵੱਡਾ ਫੈਕਟ, ਆਪਣੇ ਤੀਹ ਤੋਂ ਚਾਲੀ ਪਰਸੈਂਟ ਬੰਦੇ ਜਦੋਂ ਕਰੋਨਾ ਵਾਇਰਸ ਦੇ ਟਾਈਮ, ਠੀਕ ਆ, ਬਚੇ ਸੀਗੇ, ਜਿਹੜੇ ਬੰਦੇ ਸਰਵਾਈਵ ਕਰ ਗਏ ਸੀਗੇ ਕਰੋਨਾ ਵਾਇਰਸ ਹੋਣ ਦੇ ਨਾਲ ਵੀ, ਉਹ ਬੰਦਿਆਂ ਨੇ ਸਿਰਫ ਨਾਰੀਅਲ ਪਾਣੀ ਪੀਤਾ ਸੀਗਾ ਤਾਂ ਸਰਵਾਈਵ ਕਰ ਗਏ ਸੀਗੇ। ਇਸ ਕਰਕੇ ਨਾਰੀਅਲ ਪਾ ਜਿਹੜਾ ਪਾਣੀ ਆ ਉਹਦੇ 'ਚ ਬਹੁਤ ਪੋਟੈਂਸ਼ੀਅਲ ਆ, ਠੀਕ ਆ, ਤਾਂ ਇਹਨੂੰ ਹਲਕੇ 'ਚ ਨਹੀਂ ਲੈਣਾ। ਨਾਰੀਅਲ ਪਾਣੀ ਜਦੋਂ ਵੀ ਬਿਮਾਰ ਹੋਣਾ ਉਦੋਂ ਪੀਣਾ, ਠੀਕ ਆ।
ਨਾਰੀਅਲ ਆਪਾਂ ਪੂਰਾ ਭਾਰੇ ਚ ਲੈਣਾ ਤੇ ਨਾਰੀਅਲ ਦਾ ਪੀਸ ਵੀ ਪੂਰਾ ਭਾਰੇ ਚ ਲੈਣਾ ਤੋਲ ਕੇ।
ਹਾਂ ਪੂਰਾ ਭਾਰਾ ਨਾਰੀਅਲ ਲੈਣਾ, ਕਿਉਂਕਿ ਉਹਦੇ ਵਿੱਚੋਂ ਮ- ਨਿਕਲਦੀ ਆ ਉਹ ਕੀ ਹੁੰਦਾ ਭੈਣੇ, ਠੂਠੀ ਜੀ, ਕੱਚੀ ਗਿਰੀ ਕਾਪਾ ਕਰੇ
ਕੱਚੀ ਗਿਰੀ ਜੀ, ਕੱਚੀ ਗਿਰੀ ਲੈ।
ਤੇ ਬਾਈ।
ਕਰੀ ਜਾਂਦਾ। ਮੈਨੂੰ ਐਂ ਕਿਉਂ ਲੱਗਦਾ ਵੀ ਪਿੱਛੋਂ ਬੇਹੇ ਜਿਹੀ ਕੱਢੀ ਜਾਂਦਾ
<laughs>
ਬਾਈ। ਯਾਰ ਵੱਡਾ ਥੈਲਾ ਕਰਦੀ ਯਾਰ, ਇਹਦੇ ਨਾਲ ਇਹਦਾ ਪਾ।
ਬਾਈ ਬੇਹੇ ਬੇਹੇ ਨਾ ਪਾ ਦੀ।
ਹਾਂ ਹਾਂ
ਡੋਲਦੇ ਤਾਂ ਨਹੀਂ ਬਾਈ ਜਾਂਦੇ ਜਾਂਦੇ?
ਨਾ ਨਾ ਬਾਈ, ਵਧੀਆ ਮਾਲ ਹੈ, ਖਰਾ ਸੋਨਾ, ਟੋਪ ਟਾਪ।
ਅੱਛਾ,
ਐਂ ਜੇ ਕਹਦੇ ਇੱਕ ਵਾਰੀ ਸੋਨਾ ਨਿਰਾ ਸੋਨਾ, ਜਿਹੜੇ ਕਿ ਕਸਟਮਰ ਨੂੰ ਕਹਿੰਦੇ ਹੁੰਦਾ ਸੋਨਾ ਲੈ ਕੇ ਜਾ ਰਹੇ ਹੋ ਤੁਸੀਂ।
ਹਾਂ ਕਿੰਨੇ ਹੋ ਗਏ? ਚਾਰ ਚਾਰ ਆਪਾਂ ਨਾਰੀਅਲ ਲੈਤੇ, ਚਾਰ ਨਾਰੀਅਲ ਦੇ ਹਿਸਾਬ ਨਾਲ ਸੱਠ ਰੁਪਏ ਦਾ ਇੱਕ, ਸੱਠ, ਇੱਕ ਸੌ ਵੀਹ, ਦੋ ਸੌ ਚਾਲੀ।
ਕਿੰਨੇ ਰੁਪਈਆਂ ਦਾ ਇੱਕ? ਛੇ ਚੌਕਾ ਚੌਵੀ, ਦੋ ਸੌ ਚੌਵੀ ਰੁਪਏ, ਚੌਲੀ,
ਆ ਸਾਲਾ
ਦੋ ਸੌ ਚਾਲੀ ਰੁਪਏ ਹੋ ਗਏ।
ਮਾਂ ਭੈਣ ਇੱਕ ਕਰਤੀ ਮੈਥ ਦੀ। ਦੋ ਸੌ ਚਾਲੀ।
ਆ ਕਰਤਾ ਉਹੀ ਕੰਮ।
ਹਾਂ ਠੀਕ ਆ, ਤੇ ਹੁਣ ਆਪਾਂ ਦੋ ਸੌ ਚਾਲੀ ਇਹਨਾਂ ਨੂੰ ਪੇ ਕਰਾਂਗੇ। ਦੋਸਤੋ ਤੁਹਾਨੂੰ ਪਤਾ ਜਦੋਂ ਵੀ ਆਪਾਂ ਸ਼ਾਪ ਤੇ ਜਾਂਦੇ ਹਾਂ ਕਿਤੇ ਵੀ, ਸਾਨੂੰ ਡਿਸਕਾਊਂਟ ਦੇ ਵਿੱਚ ਚੀਜ਼ਾਂ ਦਿੱਤੀਆਂ ਜਾਂਦੀਆਂ, ਨਾ ਹੀ ਬੜਾ ਬਣ ਗਿਆ, ਠੀਕ ਆ, ਤੇ ਆਫਰ ਦਿੱਤੇ ਜਾਂਦੇ ਆ। ਇਸ ਕਰਕੇ ਅਸੀਂ ਇਹ ਬਾਈ ਤੋਂ ਵੀ ਆਫਰ ਮੰਗਾਂਗੇ।
ਨਾਰੀਅਲ ਲੈਤੇ ਆ,
ਹਾਂ ਠੀਕ ਆ, ਨਾਰੀਅਲ ਲੈਤੇ, ਮਹਿੰਗੀ ਸ਼ਾਪਿੰਗ ਕੀਤੀ ਆ, ਠੀਕ ਆ।
ਦੇਖਦੇ ਆ ਬਾਈ ਆਫਰ ਚ ਕੀ ਦਿੰਦਾ ਸਾਨੂੰ।
ਹਾਂ ਸਾਨੂੰ ਸ਼ੁਰੂ ਛੋਟੇ ਹੁੰਦੇ ਤੋਂ ਆਦਤ ਆ ਰੁੰਗੇ ਵਿੱਚ ਚੀਜ਼ ਖਾਣ ਦੀ, ਠੀਕ ਆ।
ਚਲੋ ਚੱਲਦੇ ਆ ਬਾਈ ਕੋਲੇ।
ਬਾਈ ਯਾਰ ਨਾ ਕੋਈ ਯਾਰ ਆਫਰ ਉਫਰ ਕਰਨ ਵਾਲੇ ਯਾਰ, ਕੋਈ ਫਲ ਫਰੂਟ ਯਾਰ ਖਾਣ ਨੂੰ ਹੈ ਨਾ ਵੈਸੇ ਹੀ।
ਕਾਦ ਬਣਾ ਪੈਕ ਕਰਨਾ ਕੁਝ?
ਰੂੰਗਾ ਲੈਣਾ ਰੂੰਗਾ।
ਰੂੰਗਾ ਰੂੰਗਾ ਸੁਣਿਆ? ਰੂੰਗਾ
ਰੂੰਗਾ ਲੈਣਾ ਤਾਂ ਉਹ ਆਉਂਦਾ।
ਕਿਹੜਾ? ਉਹ ਯਾ ਓਏ, ਇਹ ਤਾਂ ਸਾਡੇ ਖੇਤ ਬਥੇਰੇ ਲੱਗੇ ਹੋਏ ਆ। ਆਹ ਤਾਂ ਬਾਬੇ ਸਾਡੇ ਖੇਤ ਹੀ ਬਥੇਰੇ ਲੱਗੇ ਹੋਏ ਆ।
ਚੱਲ ਫੇਰ ਵੀ ਬਾਈ ਨੇ ਮਾਨ ਰੱਖਿਆ, ਜਵਾਬ ਨਹੀਂ ਦਿੱਤਾ।
ਹੈ ਓਏ ਆ ਕੀ ਆ ਬਾਈ? ਤੇਂਦੂ ਬੇਰਾ
ਬਾਹਰਲਾ ਵੇਟ ਹੈ ਬਾਈ, ਨਿਊਜ਼ੀਲੈਂਡ ਵਾਲੇ।
Thank you ਵੀਰੇ।
Thank you bro, welcome.
ਪੈਸੇ ਪਾ ਦਿੰਦਾ ਯਾਰ, ਚੱਲ ਤੈਨੂੰ ਵੀਹ ਰੁਪਏ ਇੱਕ ਬਣਾਓ ਭੈਣੇ ਬਣਾਓ। ਦੋਸਤੋ ਆ ਵੀਹ ਰੁਪਏ ਦਾ ਬੇਰ ਆ, ਦੇਖੋ ਪੇਂਦੂ ਬੇਰ, ਠੀਕ ਆ, ਨਿਊਜ਼ੀਲੈਂਡ ਤੋਂ ਆਇਆ ਹੈਗਾ।
ਨਿਊਜ਼ੀਲੈਂਡ ਦਾ ਬੇਰ ਆ ਇਹ।
ਹੈਂ ਵੀਰੇ, ਐਪਲ ਬੇਰ ਆ। ਹਾਂ ਹੋਰ ਮੈਂ ਕਿਹਾ ਕਿਤੇ ਉਹ ਛੋਟੇ ਸੇਬ ਆ।
ਉਹ ਸੱਚੀ ਸੇਬਾਂ ਵਰਗਾ ਮੈਂ ਨਾ ਦੇ।
ਬਾਬੇ ਆ ਬੇਰ ਐਡਾ ਵੱਡਾ, ਹੱਦ ਹੋ ਗਈ ਨਿਊਜ਼ੀਲੈਂਡ ਵਾਲਿਓ। ਜੇ ਬੇਰ ਐਡਾ ਤੁਹਾਡਾ ਐਪਲ ਕਿੱਡਾ ਹੋਣਾ ਹੈ? ਐਪਲ ਤਾਂ ਕੱਦੂ ਜਿੱਡਾ ਹੋਣਾ ਮੇਰੇ ਨਾਲ ਦਾ, ਠੀਕ ਆ। ਤਾਂ ਦੋਸਤ ਇਹ ਵੀਹ ਰੁਪਏ ਦਾ ਦੇਖ ਲਓ ਕੱਲਾ ਹੀ, ਇਹਨੂੰ ਅਸੀਂ ਮਤਲਬ ਸੌ ਨਾਲੋਂ ਵੀ ਮਹਿੰਗਾ, ਸੌ ਨਾਲੋਂ ਵੀ ਮਹਿੰਗਾ।
ਤੂੰ ਐ ਕਰ, ਤੂੰ ਐਪਲ ਬੇਰ ਖਾ ਲਾ, ਮੈਨੂੰ ਤੂੰ ਅਮਰੂਦ ਦੇ ਦੇ।
ਹੂੰ ਹਾਂ ਅਮਰੂਦ ਤਾਂ ਫ੍ਰੀ ਆ ਨਾ।
ਅਮਰੂਦ ਤਾਂ ਰੱਖ ਹੀ ਦਿੱਤਾ ਤੂੰ ਐਪਲ ਇਹਦੇ।
ਹੋਰ ਅਮਰੂਦ ਦੱਸ ਕਿਹੜਾ ਤੈਨੂੰ ਵਧੀਆ ਲੱਗ ਰਿਹਾ? ਆਹ ਠੀਕ ਆ ਓਏ, ਆਹ ਠੀਕ ਆ, ਵਧੀਆ।
ਮੈਨੂੰ ਤੂੰ ਮੈਨੂੰ ਆਹ ਦੇ ਤਾ। ਚਲ ਆਹ ਦੇ ਦੇ।
ਹੈਂ ਲੈ ਚੱਕ ਦੇ।
ਆ ਮੈਂ ਲੈ ਲਿਆ।
ਇਹਨੂੰ ਫ੍ਰੀ ਚ ਅਮਰੂਦ ਮਿਲਿਆ ਤੇ ਮੈਂ ਆ ਬੇਰ ਲੈਤਾ, ਮਤਲਬ ਖਾਣ ਵਾਸਤੇ, ਠੀਕ ਆ। ਤੇ ਇਹਦੇ ਆਪਾਂ ਹੁਣ ਪੇ ਕਰਾਂਗੇ।
ਚੰਗਾ ਡੈਡੀ ਦਾ।
ਓਕੇ।